ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹੰਦ ਚੰਡੀਗੜ੍ਹ ਮਾਰਗ ਤੇ ਬਡਾਲੀ ਆਲਾ ਸਿੰਘ ਵਿਖੇ ਮਸ਼ਹੂਰ ਢਾਬਾ ਵਿਰਸਾ ਢਾਬਾ ਵਿਖੇ। ਇੱਥੇ ਸਮਾਜ ਸੇਵਕ ਕੁਲਵਿੰਦਰਜੀਤ ਸਿੰਘ ਜੌਲੀ ਦੀ ਅਗਵਾਈ ਹੇਠ ਉਹਨਾਂ ਦੇ ਯਤਨਾਂ ਸਦਕੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹ ਤਸਵੀਰਾਂ ਤੁਹਾਨੂੰ ਇਹ ਵਿਰਸੇ ਢਾਬੇ ਦੀਆਂ ਬਾਹਰੀ ਤਸਵੀਰਾਂ ਵਿਖਾਈਆਂ ਜਾ ਰਹੀਆਂ ਨੇ। ਮਸ਼ਹੂਰ ਵਿਰਸਾ ਢਾਬਾ ਇਸ ਰੋਡ ਤੇ, ਜਿਸ ਦੇ ਵਿੱਚ ਦੂਰ ਦੁਰਾਡੇ ਤੋਂ ਜਿਹੜੇ ਇਸ ਮਾਰਗ ਤੇ ਰੋਡ ਤੇ ਲੋਕ ਜਾਂਦੇ ਨੇ, ਉਹ ਆਪਣਾ ਖਾਣ ਪੀਣ ਦੇ ਲਈ ਰੁਕਦੇ ਨੇ।
ਜੀ ਸੂਈ ਵੱਟ ਮਾਂ ਧਾਗਾ, ਬੈਠ ਕਸੀਦਾ ਮੈਂ ਕੱਢ ਰਹੀ ਆਂ। ਨੀ ਕੜੀ ਸੂਈ ਵੱਟ ਮਾਂ ਧਾਗਾ, ਬੈਠ ਕਸੀਦਾ ਮੈਂ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਐਂ? ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਐਂ? ਬਾਬਲ ਮੇਰੇ ਨੇ ਕਰਜ਼ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਬਾਬਲ ਮੇਰੇ ਨੇ ਕਰਜ਼ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਮੇਰੇ ਬਾਬਾ ਜੀ ਨੇ ਵਿਆਹ ਹੈ ਰਚਾਇਆ, ਰਾਤੀਂ ਮੈਨੂੰ ਆਇਆ ਸੁਪਨਾ, ਮੇਰੇ ਬਾਬਲ ਜੀ ਨੇ ਵਿਆਹ ਹੈ ਰਚਾਇਆ। ਲਾ ਲਈ ਤੇ ਬੰਨ੍ਹ ਲਏ ਕਲੀੜੇ, ਲਾ ਲਈ ਮਹਿੰਦੀ ਤੇ ਬੰਨ੍ਹ ਲਏ ਕਲੀੜੇ, ਕੱਪੜੇ ਪਾਏ ਲਾਲ ਪੀਲੇ, ਕੱਪੜੇ ਪਾਏ ਲਾਲ ਪੀਲੇ, ਤੇ ਚੂੜਾ ਪਾਇਆ ਲਾਲ ਰੰਗ ਦਾ, ਜਿਹੜਾ ਰਾਤਾਂ ਨੂੰ ਮਾਰੇ ਲਿਸ਼ਕਾਰੇ। ਨੀ ਚੂੜਾ ਪਾਇਆ ਲਾਲ ਰੰਗ ਦਾ, ਜਿਹੜਾ ਰਾਤਾਂ ਨੂੰ ਮਾਰੇ ਲਿਸ਼ਕਾਰੇ। ਰਾਤੀਂ ਮੈਨੂੰ ਆਇਆ ਸੁਪਨਾ, ਮੇਰੇ ਤਾਇਆ ਜੀ ਨੇ ਕਾਰਜ ਰਚਾਇਆ। ਰਾਤੀਂ ਮੈਨੂੰ ਆਇਆ ਸੁਪਨਾ, ਮੇਰੇ ਵੀਰ ਜੀ ਨੇ ਕਾਰਜ ਰਚਾਇਆ। ਲਾ ਲਈ ਮਹਿੰਦੀ ਤੇ ਬੰਨ੍ਹ ਲਏ ਕਲੀੜੇ, ਲਾ ਲਈ ਮਹਿੰਦੀ ਤੇ ਬੰਨ੍ਹ ਲਏ ਕਲੀੜੇ, ਕੱਪੜੇ ਪਾਏ ਲਾਲ ਪੀਲੇ, ਕੱਪੜੇ ਪਾਏ ਲਾਲ, ਤੇ ਚੂੜਾ ਪਾਇਆ ਲਾਲ ਰੰਗ ਦਾ, ਜਿਹੜਾ ਰਾਤਾਂ ਨੂੰ ਮਾਰੇ ਲਿਸ਼ਕਾਰੇ। ਨੀ ਚੂੜਾ ਪਾਇਆ ਲਾਲ ਰੰਗ ਦਾ, ਜਿਹੜਾ ਰਾਤਾਂ ਨੂੰ ਮਾਰੇ ਲਿਸ਼ਕਾਰੇ।
ਮੇਰਾ ਮਾਹੀ
ਕਾਲੀਏ ਬਦਲੀਏ, ਚਿੱਟੀਏ ਬਦਲੀਏ, ਕਿੱਥੇ ਜਾ ਕੇ ਬਰਸੇਂਗੀ, ਨੱਚਦਾ ਸਵੇਰੇ ਤਰਸੇਂਗੀ, ਅੱਜ ਨੱਚਦਾ ਸਵੇਰੇ ਤਰਸੇਂਗੀ, ਅੱਜ ਨੱਚਦਾ।
ਖੱਟ ਕੇ ਲਿਆਂਦਾ ਆੜੂ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ। ਚਾਚੀ ਐਸ਼ ਕਰੇ, ਚਾਚਾ ਲਾਉਂਦਾ ਝਾੜੂ, ਚਾਚੀ ਐਸ਼ ਕਰੇ।
ਬੋਲੀ ਮਾਰੀਏ ਛੜੇ ਦੀ, ਬੋਲੀ ਮਾਰੀਏ ਛੜੇ ਦੀ,
ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ। ਸੱਪ ਖੀਰ ਤੇ ਪਟਾਰੀ ਵਿੱਚ ਬੰਦ ਹੋ ਗਿਆ। ਮੁੰਡਾ ਗੋਰਾ ਰੰਗ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ। ਮੁੰਡਾ ਗੋਰਾ ਰੰਗ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ। ਮੁੰਡਾ ਗੋਰਾ ਰੰਗ। ਦੀਵਾ ਕਿੱਥੇ ਕਰੀਏ ਵੇ, ਚਾਰੇ ਨੈਣ ਕਟਾਵੜ ਹੋ ਗਏ।
ਸਾਰੇ ਨੈਣ ਕਟਾਵਟ ਹੋ ਗਏ, ਹਾਮੀ ਕੀਹਦੀ ਭਰੀਏ ਨਾਰ ਬਗਾਨੀ ਦੀ। ਪਾਣਾ ਮੂਰਖਾ ਫੜੀਏ ਨਾਰ ਬਗਾਨੀ, ਪਾਣਾ ਮੂਰਖਾ ਫੜੀਏ ਨਾਰ ਬਗਾਨੀ ਦੀ। ਤੇਰੇ ਜਿਹੇ ਨੂੰ ਵੇ ਮੈਂ ਟੀਚਰ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟੀਚਰ ਨਾ ਜਾਣਦੀ। ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਪਿੰਡਾਂ ਦਾ ਤੂਰੀ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਤੂਰੀ। ਉਥੋਂ ਦੇ ਦੋ ਗੱਭਰੂ ਸੁਣੀਂਦੇ, ਹੱਥ 'ਚ ਰੱਖਣ ਕਤੂਰੀ। ਪਹਿਲਾਂ ਉਹਨੂੰ ਦੁੱਧ ਪਿਲਾਉਂਦੇ, ਮਗਰੋਂ ਫੜਾਉਂਦੇ ਚੂਰੀ। ਜਿਹਦਾ ਲੱਕ ਪਤਲਾ, ਉਹ ਮਜਾਜਣ ਪੂਰੀ। ਜਿਹਦਾ ਲੱਕ ਪਤਲਾ, ਉਹ ਮਜਾਜਣ ਪੂਰੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇਹੜਾ ਕੁੜੀਓ। ਪਾਲਕ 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 ਵੇਹੜਾ ਮੈਂ ਮੱਲਿਆ, ਮੈਂ ਵੇਹੜੇ ਦੀ ਮਾਲਕ ਵੇਹੜਾ ਮੈਂ ਮੱਲਿਆ, ਮੈਂ ਵੇਹੜੇ ਦੀ ਮਾਲਕ ਵੇਹੜਾ ਮੈਂ ਮੱਲਿਆ। ਨੀ ਜਸਵਿੰਦਰ ਕੌਰ ਸ਼ਾਵਾ, ਨੀ ਹਰਜਿੰਦਰ ਕੌਰ ਸ਼ਾਵਾ, ਰਲ ਮਿਲ ਖੁਸ਼ੀ ਮਨਾਈਏ ਸ਼ਾਵਾ, ਆਪਾਂ ਗਿੱਧਾ ਪਾਈਏ ਸ਼ਾਵਾ। ਇਹ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ।
ਮੇਰੀ ਨੱਚਦੀ ਦੀ ਝਾਂਜਰ ਛਣਕੇ, ਨੀ ਮੈਂ ਨੱਚਣਾ ਪਟੋਲਾ ਬਣ ਕੇ, ਨੀ ਮੈਂ ਨੱਚਣਾ ਪਟੋਲਾ ਬਣ ਕੇ, ਨੀ ਮੈਂ ਨੱਚਣਾ ਪਟੋਲਾ ਬਣ ਕੇ।
ਗਿੱਧਾ ਪਾ ਰਹੀਆਂ, ਨੰਦਾਂ ਤੇ ਪਰਛਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਪਰਛਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਪਰਛਾਈਆਂ ਗਿੱਧਾ ਪਾ ਰਹੀਆਂ।
ਬਹੁਤ ਬਹੁਤ ਮੁਬਾਰਕ। ਜਦੋਂ ਅਸੀਂ ਅੰਦਰ ਆਏ ਤਾਂ ਮੈਨੂੰ ਬਹੁਤ ਹੀ ਅੱਛਾ ਮਾਹੌਲ ਲੱਗਿਆ ਤੇ ਬੱਚੀਆਂ ਆਈਆਂ ਤੇ ਆਪਦੇ ਪੇਕੇ ਘਰ ਆਉਂਦੀਆਂ ਤੀਆਂ ਦੇ ਵੇਲੇ ਤੇ ਬਹੁਤ ਖੁਸ਼ੀ ਲੱਗੀ ਮੈਨੂੰ ਇੱਥੇ ਸਾਰੇ। ਤੇ ਮੈਂ ਕੋਸ਼ਿਸ਼ ਕਰੂੰਗਾ, ਅਸੀਂ ਬਿਲਕੁਲ ਤੁਹਾਡੇ ਨਾਲ ਹੀ ਹਾਂ, ਭੋਲੇ ਦੇ ਢਾਬੇ ਦੇ ਸਾਹਮਣੇ ਆਪਾਂ। ਅਗਲੇ ਸਾਲ ਨੂੰ ਤੀਆਂ ਆਪਾਂ ਉੱਥੇ ਮਨਾਉਣੀ। ਬਿਲਕੁਲ। ਤੇ ਇੱਕ ਹੋਰ ਵੀ ਰਿਕੁਐਸਟ ਹੈ ਵੀ ਜਿੰਨੀਆਂ ਬੱਚੀਆਂ ਉੱਤੇ ਆਓ, ਤੁਹਾਡੇ ਲਈ ਫ੍ਰੀ ਹੈ ਉੱਤੇ, ਜਦੋਂ ਮਰਜ਼ੀ ਆ ਕੇ ਫੋਟੋ ਖਿਚਾਓ। ਤੇ ਬਾਕੀ ਸਾਰੇ ਦਾ ਬਹੁਤ ਮਤਲਬ ਮਿਹਨਤ ਤੇ ਉਪਰਾਲਾ ਹੈ। ਸਰਦਾਰ ਸਤਨਾਮ ਸਿੰਘ ਜੀ, ਜੌਲੀ ਸਾਹਿਬ ਦੇ ਫਾਦਰ, ਸੌਰੀ, ਆਪਣੇ ਐਮਐਲਏ ਸਾਹਿਬ ਰੁਪਿੰਦਰ ਸਿੰਘ ਜੀ ਦੇ ਫਾਦਰ ਸਾਹਿਬ, ਜੌਲੀ ਸਾਹਿਬ, ਉਹਨਾਂ ਦੀ ਵਾਈਫ, ਸਰਪੰਚ ਸਾਹਿਬ, ਸਾਰੇ ਬਹੁਤ ਅੱਛੇ ਲੋਕ, ਬਹੁਤ ਮਿਹਨਤ ਤੇ ਬਹੁਤ ਹੀ ਅੱਛਾ ਮਾਹੌਲ। ਬਹੁਤ ਬਹੁਤ ਸ਼ੁਕਰੀਆ।
ਦਾ, ਚਾਹੇ ਗੁਰੂ ਘਰ ਦਾ ਕੰਮ ਹੋਵੇ, ਚਾਹੇ ਕਿਸੇ ਉਹਦੇ 'ਚ, ਕਦੇ ਵੀ ਇਹਨਾਂ ਨੇ ਇਹ ਨਹੀਂ ਕੀਤਾ। ਸਾਨੂੰ ਬੜਾ ਮਾਣ ਸਤਿਕਾਰ ਦਿੱਤਾ ਇਸ ਨਗਰ ਨੂੰ। ਅਸੀਂ ਬੜੇ ਦਿਲੋਂ ਧੰਨਵਾਦੀ ਹਾਂ ਇਸ ਪਰਿਵਾਰ ਦਾ ਜੀ। ਵੀ ਭਾਈ ਅਸੀਂ ਸਨਮਾਨ ਚਿੰਨ੍ਹ ਕਰਦੇ ਹਾਂ ਆਪਣੇ ਨਗਰ ਵੱਲੋਂ ਵੀ ਔਰ ਭੈਣਾਂ ਵੱਲੋਂ ਭਾਈ ਵਿਰਸੇ ਢਾਬੇ ਨੂੰ ਸਪੈਸ਼ਲ ਇਨਾਮ ਜੀ। ਔਰ ਹੁਣ ਸਾਡੇ ਭੈਣ ਜੀ ਨੂੰ ਫੁਲਕਾਰੀ ਦੇਣਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਇਸ ਫੁਲਕਾਰੀ ਦਾ, ਜਿੱਥੇ ਸਾਡੇ ਭੈਣ ਜੀ ਮਨਦੀਪ ਕੌਰ, ਸਾਰੀ ਟੀਮ ਇਹਨਾਂ ਦੀ, ਜਿਨ੍ਹਾਂ ਨੇ 5 ਸਾਲ ਤੋਂ ਲਗਾਤਾਰ ਇਹ ਪ੍ਰੋਗਰਾਮ ਕਰਾਉਂਦੇ ਆ ਰਹੇ ਆ, ਉੱਥੇ ਜਿੰਨਾ ਇਹਨਾਂ ਦਾ ਯੋਗਦਾਨ ਹੈ, ਉੱਥੇ ਜੌਲੀ ਭਾਜੀ ਦਾ, ਜਿਹੜੇ ਵੀ ਇਹ ਇੱਕ ਪ੍ਰੋਗਰਾਮ ਉਲੀਕਣੇ ਔਰ ਕਰਾਉਣੇ ਬਹੁਤ।
ਤੀਆਂ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀਆਂ ਖੇੜਿਆਂ ਲੈ ਕੇ ਆਵੇ। ਹਰ ਪਰਮਾਤਮਾ ਕਰੇ ਹਰ ਸਾਲ ਦੀ ਤਰ੍ਹਾਂ ਤੁਸੀਂ ਤੀਆਂ ਮਨਾਓ। ਕਹਿੰਦੇ ਨੇ ਨਾ, ਹੱਸੀਆਂ ਖੇਡੀਆਂ ਮਨ ਦਾ ਚਾਅ। ਅਸੀਂ ਤਾਂ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਖੁਸ਼ੀ ਸਾਡੇ ਘਰੇ ਆਵੇ, ਕੋਈ ਨਾ ਕੋਈ ਖੁਸ਼ੀ ਅਸੀਂ ਕਿਸੇ ਤਰ੍ਹਾਂ ਮਨਾਈਏ। ਘਰ ਦੇ ਕੰਮਾਂ ਕਾਰਾਂ ਤੋਂ ਸਾਰਿਆਂ ਨੂੰ ਪਤਾ ਵੀ ਸਾਰੇ ਅਸੀਂ ਘਰ ਦੇ ਕੰਮ ਕਰਦੇ ਹਾਂ। ਮੈਂ ਵੀ ਹਾਊਸ ਵਾਈਫ ਹਾਂ। ਘਰ ਦੇ ਕੰਮਾਂ ਤੋਂ ਸਾਨੂੰ ਟਾਈਮ ਹੀ ਨਹੀਂ ਮਿਲਦਾ ਆਪਣੇ ਜੋਗਾ। ਪਰਮਾਤਮਾ ਨੇ ਜਾਂ ਕਹਿ ਲਓ ਸਮਾਜ ਨੇ ਇੱਕ ਤਿਉਹਾਰ ਸਾਡੇ ਵਾਸਤੇ ਬਣਾਤਾ ਤੀਆਂ। ਇਹ ਤਾਂ ਹੀ ਬਣਾਇਆ ਸ਼ਾਇਦ ਕਿ ਅਸੀਂ ਵੀ ਆਪਣੇ ਮਨ ਦੇ ਚਾਅ ਪੂਰੇ ਕਰ ਲਈਏ, ਤਿਆਰ ਹੋ ਜਾਈਏ। ਬਸ ਮੈਂ ਤਾਂ ਇੰਨਾ ਹੀ ਕਹਾਂਗੀ, ਐਂਡ ਤੇ ਕਹਾਂਗੀ ਕਿ ਪਲੀਜ਼ ਲੇਟ ਆਉਣ ਤੇ ਮਾਫੀ ਮੰਗਦੀ ਹਾਂ ਮੈਂ। ਔਰ
ਵੀ ਮਾਵਾਂ ਭੈਣਾਂ ਜੋ ਬੇਟੀਆਂ ਇੱਥੇ ਪਹੁੰਚੀਆਂ ਹੈ, ਉਹਨਾਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਤੇ ਰੁਪਿੰਦਰ ਸਿੰਘ ਹੈਪੀ ਜੀ ਦੇ ਪਿਤਾ ਜੀ ਆਏ ਨੇ, ਉਹਨਾਂ ਦਾ ਵੀ ਧੰਨਵਾਦ, ਮੰਡੇਰ ਸਾਹਿਬ ਦਾ ਧੰਨਵਾਦ ਤੇ ਉਹਦੀ ਮਿਸਿਸ ਦਾ ਧੰਨਵਾਦ, ਜਿਹੜੇ ਸਾਰੇ ਚੱਲ ਕੇ ਆਏ ਆ, ਉਹਨਾਂ ਸਾਰਿਆਂ ਦਾ ਹੀ ਧੰਨਵਾਦ। ਔਰ ਹੁਣ ਮੈਂ ਬੇਨਤੀ ਕਰਦਾ ਵੀ ਜੋ ਸਾਡੇ ਪਿੰਡ ਦੀਆਂ ਲੜਕੀਆਂ ਜਿਹੜੀਆਂ ਆਈਆਂ, ਵੀ ਉਹਨਾਂ ਨੂੰ ਅਸੀਂ ਇੱਕ ਸਨਮਾਨ ਕਰਦੇ ਹਾਂ, ਉਹਨਾਂ ਗਿਫਟ ਦਿੰਦੇ ਨੇ। ਹੁਣ ਮੈਂ ਬੇਨਤੀ ਕਰੂੰਗਾ ਵੀ ਜਸਨੀਤ ਆ ਕੇ ਆਪਣਾ ਸਨਮਾਨ ਲੈ ਲੈ। ਜਸਨੀਤ, ਉਹ ਵੀ ਆ ਜਾਵੇ। ਹਾਂਜੀ, ਤਾੜੀ ਮਾਰ ਕੇ ਸ਼ਾਬਾਸ਼। ਤੇ ਸਾਡਾ ਜੀਤਾ ਵੀਰ ਆ, ਉਹਦੀਆਂ ਬੇਟੀਆਂ ਆਈਆਂ ਨੇ ਦੋ, ਉਹਨੂੰ ਬੇਨਤੀ ਕਰਦਾ ਉਹ ਦੋਵੇਂ ਆ ਜਾਣ ਭੈਣਾਂ।
ਤਾਂ ਮੈਂ ਬਾਅਦ ਕਿਆ ਕਹਿਣਾ, ਠੀਕ ਹੈ ਨਾ? ਆਪ ਨੇ ਦੱਸਿਆ ਨਹੀਂ ਵੀ ਅਸੀਂ ਆਉਣਾ। ਅਰੇ ਕੋਈ ਨਹੀਂ। ਥੱਲੇ ਉੱਤਰ ਜਾ ਕੇ ਮੈਂ ਫੋਟੋ ਕਰਾ ਲਾਂ ਇੱਕ ਮਿੰਟ। ਆ ਜਾ ਤੂੰ, ਫੜਾ, ਫੜਾ, ਫੜਾ। ਆ ਜਾ ਤੂੰ ਅੱਗੇ। ਨਹੀਂ, ਨਹੀਂ। ਪਹਿਲਾਂ ਕਿਸੇ ਨੇ ਦੱਸਿਆ ਹੈਗਾ। ਮੈਨੂੰ ਤਿੰਨ ਦਾ ਸੀਗਾ, ਉਹਨੇ ਲਿਆ, ਠੀਕ ਹੈ ਨਾ? ਦੱਸਿਆ ਕਰੋ ਪਹਿਲਾਂ। ਹਾਂ, ਕੋਈ ਹੋਰ ਲਿਆ ਕਰਾਓ। ਹਾਂਜੀ। ਹਾਂ, ਠੀਕ ਹੈ, ਮਨਜੀਤ ਦੀ ਬੇਟੀ ਮੈਂ ਭੁੱਲ ਗਿਆ ਸੀ ਪਹਿਲਾਂ।
ਮਾਨ ਸਾਹਿਬ ਦੇ, ਕਿਉਂਕਿ ਇਹ ਸਾਡੇ ਏਰੀਏ ਦੀ ਸ਼ਾਨ ਹੈ। ਪ੍ਰੈਸ ਰਿਪੋਰਟਰ ਇਹ ਇੱਦਾਂ ਦੇ ਆ ਵੀ ਇਹ ਸੱਚਾਈ ਦੀ ਡੂੰਘਿਆਈ ਤੱਕ ਪਹੁੰਚ ਜਾਂਦੇ ਆ। ਇਹ ਇਹਨਾਂ ਦੀ ਮਿਹਨਤ ਹੈ ਜਿਹੜੀ, ਉਹ ਇਹਨਾਂ ਦਾ ਨਾਂ ਦੀ ਕੋਈ ਪਹਿਚਾਨ ਨਹੀਂ ਹੈ ਜਿੰਨੀ ਇਹਨਾਂ ਦੀ ਮਿਹਨਤ ਹੈ। ਅਸੀਂ ਇਹ ਆਏ ਸਾਲ ਹੀ, 5 ਸਾਲ ਇਹਨਾਂ ਨੂੰ ਵੀ ਹੋ ਗਏ, ਮੈਨੂੰ ਦੱਸਿਆ ਜੌਲੀ ਸਾਹਿਬ ਨੇ ਵੀ ਇਹ ਇੱਦਾਂ ਹੀ ਨਾਲ ਸੇਵਾ ਨਿਭਾ ਰਹੇ ਆ 5 ਸਾਲਾਂ ਤੋਂ। ਔਰ ਸਾਰਾ ਪ੍ਰੋਗਰਾਮ ਇਹਨਾਂ ਨੇ ਭਾਈ ਕਵਰ ਕਰਿਆ, ਅਸੀਂ ਬੜੇ ਧੰਨਵਾਦੀ ਹਾਂ। ਇਹਨਾਂ ਦਾ ਮਾਣ ਸਾਡੇ ਵੱਲੋਂ ਕੀਤਾ ਜਾਣਾ ਮਾਨ ਸਾਹਿਬ ਦਾ। ਉਹਨਾਂ ਨੂੰ ਬੇਨਤੀ ਆ ਵੀ ਆਉਣ, ਆ ਕੇ ਆਪਣਾ ਮਾਣ ਜ਼ਰੂਰ। ਔਰ ਮਕਾਰੋਂਪੁਰ ਦੇ ਸਰਪੰਚ ਸਾਹਿਬ ਨੂੰ ਸਨਮਾਨਿਤ ਕੀਤਾ ਜਾ ਰਿਹਾ ਭਾਈ। ਮਕਾਰੋਂਪੁਰ ਦੇ ਸਰਪੰਚ ਸਾਹਿਬ, ਨਿਆਮੂ ਮਾਜਰੇ ਤੋਂ, ਬਡਾਲੀ ਤੋਂ ਸਰਪੰਚ ਸਾਹਿਬ, ਸਾਡੇ ਜੌਲੀ ਸਾਹਿਬ, ਸਾਰਿਆਂ ਵੱਲੋਂ ਭਾਈ ਸਨਮਾਨਿਤ ਕਰਿਆ ਜਾ ਰਿਹਾ ਮਾਨ ਸਾਹਿਬ ਨੂੰ ਭਾਈ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਭਾਈ, ਧੰਨਵਾਦ।